ਕੱਲ੍ਹ ਦਾ ਮਾਮਲਾ ਇਹ ਆਇਆ ਨਾ, ਜਿਹੜੀ ਕੁੱਟਮਾਰ ਹੋਈ ਆ ਮੁੰਡੇ ਦੇ, ਕਿਰਪਾਨਾਂ ਕਿਰਪੂਨਾਂ ਮਾਰ ਕੇ। ਕੱਲ੍ਹ ਇਹਨੂੰ ਲੈ ਕੇ ਉੱਥੇ ਦਾ ਮੈਡੀਕਲ ਕਰਾ ਕੇ ਥਾਣੇ ਰਿਪੋਰਟ ਦੇ ਦਿੱਤੀ ਸੀਗੀ। ਔਰ ਉਹਦੇ ਲਈ ਅੱਜ ਜਦੋਂ ਸਵੇਰੇ ਇੱਥੇ ਰੇਡ ਕੀਤੀ ਆ ਤੇ ਇੱਥੇ ਕਾਫੀ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸੀ, ਜਿਹਨੂੰ ਆਪਾਂ ਪਰਚੀ ਕਹਿੰਦੇ, ਨਜਾਇਜ਼ ਵਸੂਲੀ ਵੀ ਕਹਿ ਦਿੰਦੇ ਹਾਂ। ਉਹ ਸੀਗੀ, ਉਹ ਬੰਦ ਕਰਾਈ ਆ ਜੀ। ਇੱਕ ਤੇ ਉਹਦੀ ਪਰਚੀ ਜਾਇਜ਼ ਕਰਾਈ ਆ। ਔਰ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਹੁੰਦਾ ਤਾਂ ਠੇਕੇਦਾਰ ਜ਼ਿੰਮੇਵਾਰ ਆ। ਫਿਰ ਨਹੀਂ ਐਵੇਂ ਨਿਬੜਨਾ ਹੈਗਾ, ਫਿਰ ਦੂਜੀ ਤਰ੍ਹਾਂ ਨਿਬੜੂਗਾ।
10 ਮਾਰਚ 2022 ਨੂੰ ਜਿੱਦਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਮੁੱਖ ਮੰਤਰੀ ਦੀ ਪਹਿਲੀ ਸਪੀਚ ਹੁੰਦੀ ਹੈ ਕਿ ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਪਰ ਪਿੰਡਾਂ ਵਾਲਿਆਂ ਦੀ ਕੀ ਦੁਰਦਸ਼ਾ ਹੋ ਰਹੀ ਹੈ, ਤੁਹਾਡੇ ਸਾਹਮਣੇ ਹੀ ਆ।
ਸਰਕਾਰ ਪਿੰਡਾਂ ਤੋਂ ਹੀ ਚੱਲਦੀ ਆ, ਰੋਜ਼ ਝੰਡੇ ਲੈ ਕੇ ਆਉਂਦੇ, ਪਿੰਡਾਂ ਤੋਂ ਹੀ ਆਉਂਦੇ ਅਸੀਂ, ਤੇ ਇਹ ਵੀ ਸਰਕਾਰ ਹੀ ਚੱਲਣ ਡਈ ਆ। ਇੱਥੇ ਕਹਿਣੀ ਤੇ ਕਰਨੀ 'ਚ ਫਰਕ ਆ ਜੀ। ਇੱਥੇ ਪੰਜਾਬ ਦੇ ਲੋਕ ਰਾਜ ਨਹੀਂ ਕਰ ਰਹੇ, ਦਿੱਲੀ ਰਾਜ ਕਰ ਰਹੀ।
ਚਾਣਕਿਆ ਕਹਿੰਦੇ ਵੀ ਰਾਜਨੀਤੀ ਵਿੱਚ ਹਿੱਸਾ ਨਾ ਲੈਣ ਦਾ ਸਭ ਤੋਂ ਵੱਡਾ ਨੁਕਸਾਨ ਤੇ ਅਯੋਗ ਲੋਕ ਤੁਹਾਡੇ ਤੇ ਰਾਜ ਕਰਦੇ ਆ।
ਇਹ ਕੀ ਆ, ਸਾਡੇ ਤੇ ਲੋਕ 3 ਮਹੀਨਿਆਂ 'ਚ ਭੁੱਲ ਜਾਂਦੇ ਆ। 5 ਸਾਲ ਕੁੱਟ ਖਾ ਕੇ ਆਖਰ ਵਾਲੇ 3 ਮਹੀਨਿਆਂ 'ਚ ਜੋ ਕਰਦੇ ਨਾ ਸਰਕਾਰ, ਉਹਨੂੰ ਯਾਦ ਕਰ ਲੈਂਦੇ ਆ। 5 ਸਾਲ ਕੁੱਟ ਖਾਧੀ, ਉਹ ਭੁੱਲ ਜਾਂਦੇ ਆ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਸੋਨੂ ਮੰਗਲੀ ਚੈਨਲ ਦੇ ਨਾਲ ਤੇ ਆਪਾਂ ਖੜੇ ਹਾਂ ਲੁਧਿਆਣੇ ਸਬਜ਼ੀ ਮੰਡੀ ਦੇ ਬਾਹਰ। ਇੱਥੇ ਖੜਨ ਦਾ ਕਾਰਨ ਇਹ ਹੈ ਕਿ ਆਪਣੇ ਪਿੰਡਾਂ ਤੋਂ ਬਹੁਤ ਸਾਰੇ ਲੋਕ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਰੋਜ਼ਾਨਾ ਮੰਡੀ ਦੇ ਵਿੱਚ ਆਉਂਦੇ ਆ ਤੇ ਇੱਥੇ ਮੰਡੀ ਦੇ ਵਿੱਚ ਉਹਨਾਂ ਦੇ ਨਾਲ ਹੁੰਦਾ ਧੱਕਾ ਤੇ ਜਬਰੀ ਗੁੰਡਾ ਟੈਕਸ ਵਸੂਲਿਆ ਜਾਂਦਾ। ਜੇ ਕੋਈ ਇਹਦਾ ਵਿਰੋਧ ਕਰਦਾ ਤਾਂ ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਤੇ ਉਹਨਾਂ ਦੇ ਨਾਲ ਤੇਜ਼ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਪਰ ਵਾਰ ਵੀ ਕੀਤੇ ਜਾਂਦੇ ਆ। ਇਹੋ ਜਿਹੇ ਇੱਕ ਬਾਰ ਦੇ 27 ਬੰਦੇ ਨੇ ਰਾਤੀ ਯੂਨੀਅਨ ਤੱਕ ਪਹੁੰਚ ਕੀਤੀ ਤੇ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਅੱਜ ਆਪਣੀ ਪੂਰੀ ਯੂਨੀਅਨ ਤੇ ਹੋਰ ਜਿਹੜੇ ਇਲਾਕੇ ਦੇ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਇੱਥੇ ਮਾਰਕੀਟ ਕਮੇਟੀ ਦੇ ਪ੍ਰਧਾਨ ਦੇ ਨਾਲ ਕੀ ਗੱਲਬਾਤ ਹੋਈ, ਉਹ ਸਾਰਾ ਕੁਝ ਜਾਣਦੇ ਪ੍ਰਧਾਨ ਸਾਹਿਬ ਤੋਂ। ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਪ੍ਰਧਾਨ ਸਾਹਿਬ, ਕੀ ਗੱਲਬਾਤ ਹੋਈ ਅੱਜ ਆਪਣੀ ਇੱਥੇ ਬੈਠ ਕੇ?
ਦੇਖੋ, ਜਿਹੜਾ ਕੱਲ੍ਹ ਦਾ ਮਾਮਲਾ ਇਹ ਆਇਆ ਨਾ, ਜਿਹੜੀ ਕੁੱਟਮਾਰ ਹੋਈ ਆ ਮੁੰਡੇ ਦੇ, ਕਿਰਪਾਨਾਂ ਕਿਰਪੂਨਾਂ ਮਾਰਤੀਆਂ। ਕੱਲ੍ਹ ਇਹਨੂੰ ਲੈ ਕੇ ਉੱਥੇ ਦਾ ਮੈਡੀਕਲ ਕਰਾ ਕੇ ਥਾਣੇ ਰਿਪੋਰਟ ਦੇ ਦਿੱਤੀ ਸੀਗੀ। ਔਰ ਉਹਦੇ ਲਈ ਅੱਜ ਜਦੋਂ ਸਵੇਰੇ ਇੱਥੇ ਰੇਡ ਕੀਤੀ ਆ ਤੇ ਇੱਥੇ ਕਾਫੀ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸੀ, ਜਿਹਨੂੰ ਆਪਾਂ ਪਰਚੀ ਕਹਿੰਦੇ, ਨਜਾਇਜ਼ ਵਸੂਲੀ ਵੀ ਕਹਿ ਦਿੰਦੇ ਹਾਂ। ਉਹ ਸੀਗੀ, ਉਹ ਬੰਦ ਕਰਾਈ ਆ ਜੀ। ਇੱਕ ਤੇ ਉਹਦੀ ਪਰਚੀ ਜਾਇਜ਼ ਕਰਾਈ ਆ। ਔਰ ਦੂਜਾ ਇਹਨਾਂ ਨੂੰ ਜੋ ਇਨਸਾਫ ਦੇ ਤੌਰ ਤੇ ਬਣਦਾ ਸੀ ਕਰਾਉਣ ਨੂੰ, ਤੇ ਭਾਵੇਂ ਪਰਚਾ ਕਰਾ ਦਈਏ, ਪਰਚਾ ਵੀ ਹੁੰਦਾ ਸੀ, ਪਰ ਪਰਚਾ ਕਰਾ ਕੇ ਇਹ ਵੀ ਵਿਚਾਰੇ ਮੁੜ ਕੇ ਕਚਹਿਰੀ ਤੁਰੇ ਫਿਰਨਗੇ। ਆਹ ਕੰਮ ਵਾਲੇ ਬੰਦੇ ਆ, ਕੱਲਾ ਕੱਲਾ ਪਰਚਾ ਕਰਾਉਣ ਨਾਲ ਗੱਲ ਨਿਬੜ ਨਹੀਂ ਜਾਂਦੀ, ਸਜ਼ਾ ਤੇ ਮਿਲਣੀ ਚਾਹੀਦੀ ਹੈ ਪਰਚਾ ਕਰਾ ਕੇ। ਪਰ ਕਿਤੇ ਅਸੀਂ ਕੰਮ ਵਾਲੇ ਬੰਦੇ, ਅਸੀਂ ਫੇਰ ਉਲਝੇ ਰਹਿਣਾ।
ਇਸ ਕਰਕੇ ਮੌਕੇ ਤੇ ਜੋ ਕੁਝ ਨਿਬੜਿਆ, ਉਹ ਇਹਨਾਂ ਨੂੰ ਜੋ ਬਣਦਾ ਹਰਜਾਨਾ ਵੀ ਇਹਨਾਂ ਨੂੰ ਦਵਾਇਆ ਵਾ, ਔਰ ਉਹਦੇ ਨਾਲ ਇਹ ਆਪਣੇ ਵਿਚਾਰੇ ਦਿਹਾੜੀ ਵਾਲੇ ਬੰਦੇ ਲਾ ਲੈਣਗੇ, ਲਾ ਕੇ ਆਪਣੀ ਫਸਲ ਚੱਕ ਲੈਣਗੇ। ਇਹ ਆ।
ਅੱਛਾ, ਇਹ ਸਾਰਾ ਕੁਝ ਲਿਖਤ ਰੂਪ ਚ ਹੋਇਆ ਜਾਂ ਕਿ ਜ਼ਬਾਨੀ ਗੱਲ?
ਲਿਖਤੀ ਹੋਇਆ ਜੀ, ਲਿਖਤੀ। ਜੋ ਕੁਝ ਫੈਸਲਾ ਨਿਬੜਿਆ, ਲਿਖਤੀ ਨਿਬੜਿਆ। ਔਰ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਹੁੰਦਾ ਤਾਂ ਠੇਕੇਦਾਰ ਜ਼ਿੰਮੇਵਾਰ ਆ, ਫਿਰ ਨਹੀਂ ਐਵੇਂ ਨਿਬੜਨਾ ਹੈਗਾ, ਫਿਰ ਦੂਜੀ ਤਰ੍ਹਾਂ ਨਿਬੜੂਗਾ। ਤੇ ਬਾਕੀ ਜਿਹੜੀ ਸਫਾਈ ਵਾਲਾ ਪਾਸਾ, ਉਹ ਵੀ ਕਹਿਣ ਦੇ ਵੀ ਸਫਾਈ ਵੀ ਸਵੇਰੇ ਕਰਾ ਕੇ ਜਾਵਾਂਗੇ ਅਸੀਂ।
ਅੱਛਾ, ਇਹ ਰੇਟ ਲਿਸਟ ਤੁਹਾਨੂੰ ਨੀ ਲੱਗਦਾ ਵੀ ਬਾਹਰ ਲਿਖ ਕੇ ਹੀ ਲਾ ਦੇਣੀ ਚਾਹੀਦੀ ਤਾਂ ਕਿ ਉਹ ਤੋਂ ਤੈਅ ਤੋਂ ਵੱਧ ਕੋਈ ਨਾ ਲੈ ਸਕੇ, ਨਾ ਕੋਈ ਦੇ ਸਕੇ? ਠੇਕੇਦਾਰ ਦਾ ਨੰਬਰ ਹੋਵੇ ਥੱਲੇ, ਜੇ ਕੋਈ ਵਾਧੂ ਕਰਦਾ ਤਾਂ ਉੱਤੇ ਫੋਨ ਕਰਕੇ ਅਗਲਾ ਸ਼ਿਕਾਇਤ ਕਰੇ।
ਰੇਟ ਲਿਸਟ ਲੱਗੀ ਹੋਈ ਆ, ਰੇਟ ਲਿਸਟ ਤੋਂ ਡਬਲ, ਤਿੰਨ ਗੁਣਾ, 10 ਗੁਣਾ ਵੱਧ ਪੈਸੇ ਲਏ ਜਾ ਰਹੇ ਸੀ, ਉਹ ਹੁਣ ਬੰਦ ਕਰਾਏ ਆ।
ਜਿਹੜੇ ਪਹਿਲੇ ਲੈ ਲਏ?
ਉਹ ਜਿਹੜੇ ਹੁਣ ਪਹਿਲੇ ਲੈ ਲਏ, ਉਹ ਤੇ ਲੈ ਗਏ, ਹੁਣ ਉਹਨੂੰ ਆਪਾਂ ਵੀ ਕੀ ਕਰ ਸਕਦੇ ਆ। ਪਰ ਜਿਹੜੇ ਅੱਗੇ ਜਦੋਂ ਸਾਡੇ ਅਸੀਂ ਪਹੁੰਚੇ ਆ, ਜੇ ਅੱਜ ਤੋਂ ਬਾਅਦ ਚ ਲੈਣਗੇ ਤੇ ਫਿਰ ਅਸੀਂ ਇਹਨਾਂ ਨੂੰ ਆਪੇ ਫੜਾਂਗੇ।
ਅੱਛਾ ਜੀ, ਮਤਲਬ ਸੰਤੁਸ਼ਟ ਹੈ ਜਿਹੜੇ ਵੀ ਤੁਸੀਂ ਇਸ ਫੈਸਲੇ ਤੋਂ?
ਨਹੀਂ, ਸੰਤੁਸ਼ਟ ਆ ਹੁਣ ਜਦੋਂ ਅਗਲਾ ਜ਼ਿੰਮੇਵਾਰੀ ਲੈ ਗਿਆ, ਚੇਅਰਮੈਨ ਮੌਕੇ ਦਾ, ਮਾਰਕੀਟ ਕਮੇਟੀ ਦਾ ਚੇਅਰਮੈਨ ਜ਼ਿੰਮੇਵਾਰੀ ਲੈ ਰਿਹਾ ਸਾਰੇ ਕਾਹੇ ਦੀ, ਤੇ ਚਲੋ ਕਰੂਗਾ ਹੀ ਨਾ। ਜੇ ਨਹੀਂ ਕਰੂ ਤੇ ਆਪਾਂ ਕਿਹੜਾ ਕਿਤੇ ਚੱਲ ਜਾਣਾ, ਇੱਥੇ ਹੀ ਆ, ਫੇਰ ਆ ਜਾਂਗੇ।
ਇਹ ਤੁਹਾਡੀ ਬਿਨਾਂ ਦਖਲਅੰਦਾਜ਼ੀ ਦੀ ਚੇਅਰਮੈਨ ਨੂੰ ਨਹੀਂ ਦੇਖਣਾ ਚਾਹੀਦਾ ਸੀ? ਉਹਨਾਂ ਦੀ ਜ਼ਿੰਮੇਵਾਰੀ ਹੈ ਇਹ ਵੀ ਉੱਥੇ ਜਿਹੜੇ ਲੋਕ ਆ ਰਹੇ ਆ, ਉਹਨਾਂ ਦੇ ਮਾਲ ਸਬਾਬ ਦੀ ਜ਼ਿੰਮੇਵਾਰੀ, ਉਹਨਾਂ ਦੀ ਕੋਈ ਲੁੱਟ ਖਸੁੱਟ ਨਾ ਹੋਵੇ, ਉਹਨਾਂ ਨੂੰ ਸਾਫ਼ ਪਾਣੀ ਜਾਂ ਹੋਰ ਚੀਜ਼ਾਂ ਸਹੂਲਤਾਂ ਮੁਹੱਈਆ ਕਰਾਉਣਾ ਇਹਨਾਂ ਦੀ ਜ਼ਿੰਮੇਵਾਰੀ ਆ। ਉਹਦੀ ਜ਼ਿੰਮੇਵਾਰੀ ਯੂਨੀਅਨ ਨੂੰ ਨਿਭਾਉਣੀ ਪੈ ਰਹੀ ਆ।
ਦੇਖੋ, ਇਹ ਤੇ ਚਾਹੀਦਾ ਉਹਨੂੰ। ਇਹੀ ਇਹ ਗੱਲ ਕੱਲ ਵੀ ਮੇਰੀ ਹੋਈ ਆ, ਮੇਰੀ ਅੱਜ ਵੀ ਹੋਈ ਆ, ਭਾਈ ਇਹ ਜ਼ਿੰਮੇਵਾਰੀ ਤੇਰੀ ਸੀ, ਸਾਨੂੰ ਆਉਣਾ ਪਿਆ, ਸਾਡੇ ਬੰਦਿਆਂ ਨਾਲ ਧੱਕਾ ਹੋਇਆ ਤਾਂ ਅਸੀਂ ਆਏ ਆ। ਜੇ ਇਹਨਾਂ ਨਾਲ ਧੱਕਾ ਨਾ ਹੁੰਦਾ ਤੇ ਲੁੱਟ ਖਸੁੱਟ ਚੱਲਦੀ ਹੋ ਰਹਿਣੀ ਸੀ। ਚਲੋ, ਇਹ ਇਹਨਾਂ ਨੇ ਕਈਆਂ ਦਾ ਸੁਧਾਰ ਹੋਰ ਕਰਾਤਾ। ਜੇ ਇਹਨਾਂ ਨਾਲ ਧੱਕਾ ਹੋ ਗਿਆ ਤੇ ਇਹਨਾਂ ਨੇ ਕਈਆਂ ਦਾ ਸੁਧਾਰ ਹੋਰ ਕਰਾਤਾ ਅਗਾਂਹ ਆਉਣ ਵਾਲੇ ਸਮੇਂ 'ਚ।
10 ਮਾਰਚ 2022 ਨੂੰ ਜਿੱਦਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਮੁੱਖ ਮੰਤਰੀ ਦੀ ਪਹਿਲੀ ਸਪੀਚ ਹੁੰਦੀ ਹੈ ਕਿ ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਪਰ ਪਿੰਡਾਂ ਵਾਲਿਆਂ ਦੀ ਕੀ ਦੁਰਦਸ਼ਾ ਹੋ ਰਹੀ ਹੈ, ਤੁਹਾਡੇ ਸਾਹਮਣੇ ਹੀ ਆ।
ਸਰਕਾਰ ਪਿੰਡਾਂ ਤੋਂ ਹੀ ਚੱਲਦੀ ਆ, ਰੋਜ਼ ਝੰਡੇ ਲੈ ਕੇ ਆਉਂਦੇ, ਪਿੰਡਾਂ ਤੋਂ ਹੀ ਆਉਂਦੇ ਅਸੀਂ, ਤੇ ਇਹ ਵੀ ਸਰਕਾਰ ਹੀ ਚੱਲਣ ਡਈ ਆ। ਇੱਥੇ ਕਹਿਣੀ ਤੇ ਕਰਨੀ 'ਚ ਫਰਕ ਆ ਜੀ। ਇੱਥੇ ਪੰਜਾਬ ਦੇ ਲੋਕ ਰਾਜ ਨਹੀਂ ਕਰ ਰਹੇ, ਦਿੱਲੀ ਰਾਜ ਕਰ ਰਹੀ ਆ। ਇੱਥੇ ਕੇਜਰੀਵਾਲ ਰਾਜ ਕਰ ਰਿਹਾ, ਹਰ ਐਮਐਲਏ ਤੇ ਇੱਕ ਇੱਕ ਬੰਦਾ ਬਿਠਾ ਲਿਆ, ਉਹ ਲੁੱਟ ਖਸੁੱਟ ਕਰਕੇ ਸਾਰੀ ਦਿੱਲੀ ਨੂੰ ਲਈ ਜਾ ਰਹੇ ਨੇ। ਇੱਥੇ ਦੇ ਮੌਕੇ ਤੇ ਆਉਣਾ ਵੀ ਕੇਜਰੀਵਾਲ ਭਜਾਓ ਤੇ ਪੰਜਾਬ ਬਚਾਓ।
ਪਰ ਮਸਲਾ ਇਹ ਵੀ ਹੈ ਨਾ, ਜਦੋਂ ਜਿਹੜੇ ਲੋਕ ਜਿਵੇਂ ਤੁਹਾਡੇ ਵਰਗੇ ਲੜਦੇ ਆ, ਕੱਲ ਨੂੰ ਦੇਖੋ ਸਟੇਟ ਚਲਾਣੀ ਤਾਂ ਸੱਤਾ ਨੇ ਹੀ ਆ, ਸੱਤਾ ਉਹੀ ਚਲਾਊ ਜਿਹੜਾ ਚੋਣਾਂ 'ਚ ਖੜੂਗਾ। ਜੇ ਤੁਹਾਡੇ ਵਰਗੇ ਚੋਣਾਂ 'ਚ ਖੜਦੇ, ਫਿਰ ਲੋਕ ਕਹਿੰਦੇ ਲਓ ਦੇਖਿਆ, ਇਹ ਤਾਂ ਅਹੁਦੇ ਭਾਲਦੇ ਸੀ।
ਨਹੀਂ, ਅਸੀਂ ਤਾਂ ਪਹਿਲਾਂ ਐਲਾਨ ਕਰ ਚੁੱਕੇ ਵੀ ਅਸੀਂ ਇਲੈਕਸ਼ਨ ਨਹੀਂ ਲੜਦੇ, ਨਾ ਅਸੀਂ ਇਲੈਕਸ਼ਨ ਵਾਲੇ ਪਾਸੇ ਜਾਈਏ। ਜਿੰਨੀ ਕੁ ਹੈਗੀ ਆ, ਉਨੀ ਕੁ ਲੋਕਾਂ ਲਈ ਲੜ ਕੇ ਕੱਢ ਦੇਣੀ ਆ। ਨਾ ਅਸੀਂ ਪੈਸਾ ਲਈਏ, ਨਾ ਅਸੀਂ ਚੋਣਾਂ 'ਚ ਇਲੈਕਸ਼ਨ ਲੜੀਏ, ਨਾ ਸਾਨੂੰ ਕੋਈ ਲਾਲਚ ਆ, ਨਾ ਹੀ ਲਾਲਚ ਵਾਲੇ ਪਾਸੇ ਜਾਂਦੇ ਆ।
ਨਹੀਂ ਜੀ, ਜਿਵੇਂ ਚਾਣਕਿਆ ਕਹਿੰਦੇ ਵੀ ਰਾਜਨੀਤੀ ਵਿੱਚ ਹਿੱਸਾ ਨਾ ਲੈਣ ਦਾ ਸਭ ਤੋਂ ਵੱਡਾ ਨੁਕਸਾਨ ਤੇ ਅਯੋਗ ਲੋਕ ਤੁਹਾਡੇ ਤੇ ਰਾਜ ਕਰਦੇ ਆ। ਜੇ ਚੰਗੇ ਬੰਦੇ ਤੁਹਾਡੇ ਵਰਗੇ ਹਿੱਸਾ ਨਹੀਂ ਲੈਣਗੇ ਤਾਂ ਫਿਰ ਇਦਾਂ ਦੇ ਅਯੋਗ ਤਾਂ ਰਾਜ ਕਰੀ ਜਾਣਗੇ।
ਸਰਦਾਰ ਜੀ, ਨਾ ਸਾਡੇ ਕੋਲ 30-40 ਕਰੋੜ ਹੈਗਾ, ਨਾ ਹੀ ਇਲੈਕਸ਼ਨ ਲੜ ਸਕਦੇ ਆ। ਸੁਣ ਲੈ ਗੱਲ। ਹੁਣ ਸਾਡਾ ਇੱਥੇ ਕੀ ਆ, ਸਾਡੇ ਤੇ ਲੋਕ 3 ਮਹੀਨਿਆਂ 'ਚ ਭੁੱਲ ਜਾਂਦੇ ਆ। 5 ਸਾਲ ਕੁੱਟ ਖਾ ਕੇ ਆਖਰ ਵਾਲੇ 3 ਮਹੀਨਿਆਂ 'ਚ ਜੋ ਕਰਦੇ ਨਾ ਸਰਕਾਰ, ਉਹਨੂੰ ਯਾਦ ਕਰ ਲੈਂਦੇ ਆ। 5 ਸਾਲ ਕੁੱਟ ਖਾਧੀ, ਉਹ ਭੁੱਲ ਜਾਂਦੇ ਆ। ਫਿਰ ਐਂਡ ਤੇ ਜਾ ਕੇ ਉਹ ਦਾਰੂ, ਉਹ ਪੈਸਾ, ਉਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ ਉੱਥੇ। ਉੱਥੇ ਮਗਰੋਂ ਕੋਈ ਇਸ ਚੀਜ਼ ਨੂੰ ਨਹੀਂ ਮੁੱਖ ਰੱਖਦਾ ਕਿ ਬੰਦਾ ਕਿਹੜਾ ਚੰਗਾ, ਕਿਹੜਾ ਮਾੜਾ। ਉੱਥੇ ਜਾ ਕੇ ਜਦੋਂ ਆਹ ਗੱਲ ਸਾਹਮਣੇ, ਆਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਉੱਥੇ ਫਿਰ ਜਿਹੋ ਜਿਹਾ ਆਪਾਂ ਬੀਜਿਆ ਹੁੰਦਾ, ਉਹ 5 ਸਾਲ ਸਾਨੂੰ ਫਿਰ ਉਹੀ ਵੱਢਣਾ ਪੈਂਦਾ।
ਪਰ ਹੁਣ ਕਦੋਂ ਤੱਕ ਵੱਢਾਂਗੇ ਆਖਰ? ਲੋਕੋ, ਜਿਹੜੇ ਵੀ ਵੀਡੀਓ ਦੇਖ ਰਹੇ ਆ, ਤੁਹਾਨੂੰ ਵੀ ਅਪੀਲ ਹੈ ਵੀ ਕਦੋਂ ਤੱਕ ਜਾਗੋ ਯਾਰ, ਕਦੋਂ ਤੱਕ ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਕਦੋਂ ਤੱਕ ਯੂਨੀਅਨਾਂ ਤੁਹਾਡੀ ਲੜਾਈ ਲੜਨਗੀਆਂ? ਬਾਬੇ ਦੀ ਬਾਣੀ ਵੀ ਕਹਿੰਦੀ, ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੀਏ। ਸਾਡੇ ਨਾਲ ਕੁਝ ਗਲਤ ਹੁੰਦਾ, ਅਸੀਂ ਕਿਉਂ ਖੜੇ ਤਮਾਸ਼ਾ ਦੇਖਦੇ ਆ? ਜਿਵੇਂ ਹੁਣ ਭਾਜੀ ਹੁਣਾਂ ਦੇ ਨਾਲ ਹੋਇਆ, ਕੀ ਇੱਥੇ ਹੋਰ ਲੋਕ ਨਹੀਂ ਸੀ? ਉਹ ਆ ਕੇ ਵਿਰੋਧ ਨਹੀਂ ਕਰ ਸਕਦੇ? ਭਾਈ, ਇੱਥੇ ਬਹੁਤ ਲੋਕ ਸੀ, ਕੋਈ ਤੁਹਾਡੇ ਸਪੋਰਟ 'ਚ ਆ ਕੇ ਖੜਿਆ ਉਦੋਂ?
ਕੋਈ ਨਹੀਂ ਖੜਿਆ ਜੀ, ਕੋਈ ਨਹੀਂ ਖੜਿਆ ਗਾ। ਕੋਈ ਆਂਦਾ ਨਹੀਂ ਨੇੜੇ ਜੀ ਫਿਰ, ਜੇ ਲੜਾਈ ਹੁੰਦੀ ਹੈ।
ਫਿਰ ਕੱਲ੍ਹ ਨੂੰ ਦੂਜੇ ਤੇ ਪਊਗੀ, ਤੁਸੀਂ ਨਹੀਂ ਆਣਾ, ਫਿਰ ਤਾਂ ਕੱਲੇ ਕੱਲੇ ਰਵਾਂਗੇ ਤਾਂ ਛਿੱਤਰ ਖਾਂਦੇ ਰਵਾਂਗੇ।
ਏਦਾਂ ਹੀ ਕੁੱਟ ਪਈ ਜਾਣੀ ਆ ਫਿਰ ਆਲੇ ਦੁਆਲੇ, ਠੀਕ ਨਹੀਂ?
ਪਹਿਲੇ ਇਹੀ ਚੀਜ਼ ਦਾ ਫਾਇਦਾ ਅੰਗਰੇਜ਼ ਲੈ ਗਏ, ਹੁਣ ਇਹ ਲਈ
ਬਿਲਕੁਲ ਜੀ, ਬਿਲਕੁਲ ਸਹੀ ਹੈ।
ਤੇ ਹੁਣ ਤੁਹਾਡੇ ਨਾਲ ਜੋ ਵੀ ਇਹਨਾਂ ਨੇ ਇਨਸਾਫ ਕੀਤਾ, ਤੁਸੀਂ ਖੁਸ਼ ਹੋ?
ਚਲੋ, ਜੋ ਪ੍ਰਧਾਨ ਸਾਹਿਬ ਨੇ ਕਰਤਾ ਤੇ ਸਹੀ ਹੀ ਕੀਤਾ ਵਾ। ਚਲੋ, ਹੁਣ ਕਰ ਵੀ ਕੀ ਸਕਦੇ ਆ, ਆਪਾਂ ਤਾਂ ਮਿਹਨਤੀ ਬੰਦੇ ਆ, ਠੀਕ ਨਹੀਂ?
ਉਹ ਤਾਂ ਹੈ ਜੀ, ਹੁਣ ਮੂਹਰੇ ਫਸਲ ਪੱਕ ਰਹੀ ਆ, ਤੁਸੀਂ ਹੁਣ ਖੇਤੀ ਸੰਭਾਲੋਗੇ ਕਿ ਕੋਰਟ ਕਚਹਿਰੀਆਂ ਦੇ ਧੱਕੇ ਖਾਓਗੇ? ਗਾਹਾਂ ਫਿਰ ਵਕੀਲਾਂ ਨੂੰ ਪੈਸੇ ਭਰਨ ਦੀ ਥਾਂ ਹੋਣੀ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਫਿਰ ਆਪਾਂ ਨੂੰ ਸਮਝਣਾ ਪਿਆ ਕਿ ਨਾ ਫੈਸਲਾ। ਆਪਾਂ ਕਿੱਧਰ ਕਿੱਧਰ ਭੱਜਾਂਗੇ, ਆਪਾਂ ਮਿਹਨਤ ਵਾਲੇ ਬੰਦੇ ਆ।
ਫਿਰ ਵੀ ਜਿਹੜੇ ਲੋਕ ਮੰਡੀ ਆਉਂਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਏਕਾ ਰੱਖਣਾ ਚਾਹੀਦਾ ਵਾ ਇਹਨਾਂ ਨੂੰ ਵੀ, ਵੀ ਜੇ ਏਕਾ ਹੋਊਗਾ ਤੇ ਤਾਂ ਹੀ ਆਪਣਾ ਕੰਮ ਚੱਲੂਗਾ, ਨਹੀਂ ਤਾਂ ਫਿਰ ਤਾਂ ਖਾ ਜਾਣਗੇ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ ਵੀ ਬਹੁਤ ਬਹੁਤ। ਔਰ ਜੀ ਸਾਡੇ ਨਾਲ ਰੌੜ ਪਿੰਡ ਤੋਂ ਜੁੜੇ ਨੇ ਮੰਗ ਸਿੰਘ ਪ੍ਰਧਾਨ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਤੁਹਾਡੇ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ ਬੇਨਤੀ ਹੈ ਮੇਰੀ ਵੀ ਤੁਸੀਂ ਸਾਡੀ ਯੂਨੀਅਨ ਦੇ ਵਿੱਚ ਸ਼ਾਮਲ ਹੋਵੋ ਤੇ ਜਿੱਥੇ ਸਰਕਾਰ ਨਾਲ ਨਹੀਂ ਖੜਨਾ ਤੁਹਾਡੇ ਨਾਲ, ਅਸੀਂ ਇਹ ਜਿਹੜੀ ਸਾਡੀ ਯੂਨੀਅਨ ਆ, ਜਿੱਥੇ ਤੁਸੀਂ ਯਾਦ ਕਰੋਗੇ ਅਸੀਂ ਖੜਾਂਗੇ। ਅਸੀਂ ਹੱਕ ਸੱਚ ਦੀ ਲੜਾਈ ਲੜਦੇ ਆ, ਅਸੀਂ ਕਿਸੇ ਦੀ ਨਜਾਇਜ਼ ਲੜਾਈ ਨਹੀਂ ਲੜਦੇ। ਆ ਹੁਣ ਭਰਾਵਾਂ ਦੇ ਨਾਲ, ਇਹਨਾਂ ਦੇ ਨਾਲ ਜੋ ਧੱਕਾ ਵੀ ਹੋਇਆ, ਜਿੱਦਾਂ ਇਹਨਾਂ ਬੋਲਿਆ ਵੀ ਸਾਡੇ ਨਾਲ ਕੋਈ ਬੰਦਾ ਨਹੀਂ ਖੜਿਆ, ਤੇ ਇਹਨਾਂ ਦੇ ਨਾਲ ਅੱਜ ਇਸ ਟਾਈਮ ਯੂਨੀਅਨ ਖੜੀ ਆ, ਇਹ ਇਹਨਾਂ ਦਾ ਖੜਦੀ ਰਵੇਗੀ। ਇਹਨੇ ਭਰਾਵਾਂ ਨੂੰ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਵੀ ਇੱਕ ਇੱਕ ਦੋ ਦੋ ਮੈਂਬਰ ਜਿੰਨਾ ਵੀ ਘਰ ਦੇ ਵਿੱਚ ਹੈਗੇ ਆ, ਇਹ ਯੂਨੀਅਨ ਦਾ ਸਾਥ ਜ਼ਰੂਰ ਦੇਵੋ ਤੇ ਇਹਨਾਂ ਦਾ ਮੈਂਬਰ ਜ਼ਰੂਰ ਬਣੋ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਆਪਾਂ ਖੜੇ ਸੀਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਦਫ਼ਤਰ ਦੇ ਬਾਹਰ। ਇੱਥੇ ਜੋ ਕੁਝ ਵੀ ਫੈਸਲਾ ਹੋਇਆ, ਉਹ ਤੁਸੀਂ ਸਾਰਾ ਪ੍ਰਧਾਨ ਜੀ ਦੇ ਮੂੰਹੋਂ ਤੇ ਪੀੜਤ ਧਿਰ ਦੇ ਮੂੰਹੋਂ ਸੁਣ ਚੁੱਕੇ ਹੋ। ਤੁਹਾਨੂੰ ਸਾਡੀ ਇਹ ਰਿਪੋਰਟ ਕਿਵੇਂ ਲੱਗੀ, ਆਪਣੇ ਵਡਮੁੱਲੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੁਗਲੀ। ਧੰਨਵਾਦ, ਸਤਿ ਸ੍ਰੀ ਅਕਾਲ।